ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi dairyman solar ਦੇ YouTube channel ਨਾਲ। ਇਹ 10 ਹਾਰਸ ਪਾਵਰ ਦਾ ਸੋਲਰ ਸਿਸਟਮ ਹੈ ਜੀ, ਜ਼ਿਲ੍ਹੇ ਬਠਿੰਡੇ ਦਾ। ਬਠਿੰਡਾ ਦੇ ਕਿਸਾਨ ਤਰਨਜੀਤ ਸਿੰਘ ਹੋਣਾ ਦਾ ਇਹ ਸਿਸਟਮ ਹੈ। ਇਹਦੇ ਵਿੱਚ ਇਹ ਪ੍ਰੋਬਲਮ ਹੈ ਕਿ ਜਦੋਂ ਧੁੱਪ ਜ਼ਿਆਦਾ ਹੁੰਦੀ ਹੈ, ਉਸ ਟਾਈਮ ਤੇ ਇਹ ਸੋਲਰ ਪੰਪ ਦੇ ਵਿੱਚ VFD trip ਕਰ ਜਾਂਦੀ ਹੈ। ਸੋ ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਨੇ ਹੋਰ ਵੀ ਸੋਲਰ ਟੈਕਨੀਕਲ ਇੰਜੀਨੀਅਰਾਂ ਤੋਂ ਇਹਦੀ ਸੈਟਿੰਗ ਵਗੈਰਾ ਕਰਵਾਈ, ਪਰ ਕੋਈ ਰਿਜ਼ਲਟ ਨਹੀਂ ਆਇਆ। ਅੱਜ ਆਪਾਂ ਇਹਦੇ ਪੈਰਾਮੀਟਰ ਸੈੱਟ ਕੀਤੇ ਨੇ ਡਰਾਈਵ ਦੇ, ਔਰ ਪੈਰਾਮੀਟਰ ਸੈਟਿੰਗ ਕਰਨ ਤੋਂ ਬਾਅਦ ਜਿਹੜਾ ਟ੍ਰਿਪ ਦਾ ਇਸ਼ੂ ਸੀ ਉਹ ਬਿਲਕੁਲ Solve ਹੋ ਗਿਆ। ਫਿਲਹਾਲ ਬਹੁਤ ਵਧੀਆ ਮੋਟਰ ਇਸ ਟਾਈਮ ਚੱਲਦੀ ਪਈ ਹੈ। 10 ਹਾਰਸ ਪਾਵਰ ਦੀ ਮੋਟਰ ਹੈ ਤੇ ਇੱਥੇ ਲੂਬੀ ਕੰਪਨੀ ਦੀ ਡਰਾਈਵ ਲੱਗੀ ਹੈ। ਬਹੁਤ ਸਾਰੇ ਸੋਲਰ ਸਿਸਟਮ ਇਦਾਂ ਦੇ ਨੇ ਜਿੱਥੇ ਕਿ ਪੈਰਾਮੀਟਰ ਸੈਟਿੰਗ ਦੀ ਵਜ੍ਹਾ ਨਾਲ ਹੀ ਟ੍ਰਿਪ ਇਸ਼ੂ Solve ਨਹੀਂ ਹੁੰਦੇ, ਜਾਂ ਫਿਰ ਉਹ ਸੋਲਰ ਪੰਪ ਸਹੀ ਤਰੀਕੇ ਨਾਲ ਪਾਣੀ ਨਹੀਂ ਕੱਢ ਪਾਉਂਦਾ, ਜਾਂ ਫਿਰ ਪਾਣੀ ਦੀ ਪਰਫਾਰਮੈਂਸ ਨਹੀਂ ਬਣਦੀ, ਪੰਪ ਘੱਟ ਪਾਣੀ ਦਿੰਦਾ ਹੈ। ਸੋ ਇਦਾਂ ਦੀ ਕੋਈ ਵੀ ਪ੍ਰੋਬਲਮ ਅਗਰ ਤੁਹਾਡੇ ਵੀ ਹੈ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ 9814471211। ਪੈਰਾਮੀਟਰ ਸੈਟਿੰਗ ਦੀ ਸਰਵਿਸ ਪੇਡ ਹੈ, ਸਰਵਿਸ ਦੇ ਚਾਰਜ ਲਏ ਜਾਣਗੇ, ਪਰ ਤੁਹਾਡੇ ਸਿਸਟਮ ਦੀ ਸਮੱਸਿਆ ਦਾ ਸਮਾਧਾਨ ਤੁਹਾਨੂੰ ਮਿਲੇਗਾ। ਫਾਲਟ Solve ਹੋ ਚੁੱਕਿਆ ਹੈ। ਅੱਗੇ ਸੁਣਾਉਂਦੇ ਹਾਂ ਕਿਸਾਨ ਵੀਰ ਦੇ ਵਿਚਾਰ, ਕੀ ਕਹਿਣਾ ਉਹਨਾਂ ਦਾ ਸਾਡੀ ਸਰਵਿਸ ਬਾਰੇ। ਬਣੇ ਰਹੋ ਵੀਡੀਓ ਦੇ ਨਾਲ।
ਹੈਲੋ ਦੋਸਤੋ, ਇਹ ਹੈ ਮੇਰੇ ਸੋਲਰ ਦੀ ਮੈਂ ਅੱਜ ਵੀਡੀਓ ਬਣਾ ਰਿਹਾ, ਜੋ ਇੱਕ ਮੈਨੂੰ ਛੋਟੀ ਜਿਹੀ ਪ੍ਰੋਬਲਮ ਦੇ ਰਿਹਾ ਸੀ। ਇਹ ਮੇਰੇ 20 ਪੈਨਲ ਲੱਗੇ ਆ ਜੀ, UTL ਦੇ ਪੈਨਲ ਲੱਗੇ। ਮੈਂ ਤੁਹਾਨੂੰ ਇਹਦੀਆਂ ਸਪੈਸੀਫਿਕੇਸ਼ਨਸ ਵੀ ਦਿਖਾ ਦਿੰਦਾ ਇਹ ਕਿਆ ਹੈ। ਆਹ ਤੁਸੀਂ ਇੱਥੋਂ ਪੜ੍ਹ ਸਕਦੇ ਹੋ ਜੀ ਇਹਦੀਆਂ ਸਪੈਸੀਫਿਕੇਸ਼ਨ। ਇਹ ਮੈਂ 20 ਪੈਨਲ ਲਗਾਏ ਆ ਜੀ ਇਸ ਤਰ੍ਹਾਂ ਦੇ, ਔਰ ਇਸ ਦੇ ਨਾਲ ਮੈਂ ਲੂਬੀ ਦੀ VFD drive ਲਗਾਈ ਹੋਈ ਹੈ ਜੀ। ਇਸ ਵੇਲੇ 45 ਹਰਟਜ਼ ਫ੍ਰੀਕੁਐਂਸੀ ਦਿਖਾ ਰਹੀ ਹੈ, ਵੋਲਟੇਜ ਹੈ ਜੀ, ਇਹ 20 ਐਂਪੀਅਰ ਲੈ ਰਹੀ ਹੈ ਮੋਟਰ। ਔਰ ਇਹ ਮੋਟਰ ਵੀ ਤੁਹਾਨੂੰ ਦਿਖਾਉਣਾ ਜੀ ਮੈਂ। ਮੋਟਰ ਮੈਨੂੰ ਪਤਾ ਨਹੀਂ ਜੀ ਇਹ ਕਿਹੜੀ ਹੈ ਕਿਹੜੀ ਨਹੀਂ ਹੈ, ਕਿਉਂਕਿ ਅਸੀਂ ਇਹ ਜ਼ਮੀਨ ਬਾਏ ਕੀਤੀ ਸੀ, ਮੋਟਰ ਵਿੱਚ ਹੀ ਲੱਗੀ ਹੋਈ ਸੀਗੀ। ਇਹ ਪਾਣੀ ਆ ਰਿਹਾ ਜੀ ਮੋਟਰ ਦਾ, ਤੁਸੀਂ ਦੇਖ ਸਕਦੇ ਹੋ ਬਹੁਤ ਅੱਛਾ ਪ੍ਰੈਸ਼ਰ ਹੈ। 10 ਇਹ HP ਦੀ ਮੋਟਰ ਹੈ ਜੀ ਜੋ ਲੱਗੀ ਹੋਈ ਹੈਗੀ। ਔਰ ਮੇਰੀ ਪ੍ਰੋਬਲਮ ਕੀ ਸੀ? ਪ੍ਰੋਬਲਮ ਇਹ ਸੀ ਜੀ, ਜਦੋਂ ਇਹ ਮੋਟਰ ਅਸੀਂ ਚਲਾਉਂਦੇ ਸੀ ਜੀ ਤਾਂ ਇਹ 42 ਹਰਟਜ਼ ਫ੍ਰੀਕੁਐਂਸੀ ਹੁੰਦੀ ਸੀਗੀ ਤੇ ਮੋਟਰ ਲਗਭਗ 18 ਐਂਪੀਅਰ ਲੈਂਦੀ ਸੀ ਔਰ ਮੋਟਰ ਟ੍ਰਿਪ ਕਰ ਜਾਂਦੀ ਸੀ, ਔਰ ਸਾਡੀ ਇਹ ਪ੍ਰੋਬਲਮ ਸੌਰਟ ਆਊਟ ਨਹੀਂ ਹੋ ਰਹੀ ਸੀਗੀ। ਫਿਰ ਮੈਂ YouTube ਤੇ ਸਰਚ ਕੀਤੀ ਕੁਛ, ਸਰਚ ਦੇ ਵਿੱਚ ਮੈਨੂੰ Punjabi dairyman ਵਾਲਿਆਂ ਦਾ ਚੈਨਲ ਲੱਭਿਆ ਔਰ ਉਸ 'ਤੇ ਮੈਂ ਦੇਖਿਆ ਵੀ ਇਸ ਤਰ੍ਹਾਂ ਦੀਆਂ ਪ੍ਰੋਬਲਮ Solve ਕਰਦੇ ਆ। ਉਹਨਾਂ ਨੂੰ ਮੈਂ ਫੋਨ 'ਤੇ ਕੰਟੈਕਟ ਕੀਤਾ, ਜਿਨ੍ਹਾਂ ਨੇ ਮੇਰੀ ਕਾਫੀ ਹੈਲਪ ਕੀਤੀ, ਔਰ ਹੈਲਪ ਕਰਨ ਤੋਂ ਬਾਅਦ ਮੇਰਾ ਇਹ ਪ੍ਰੋਬਲਮ ਲਗਭਗ Solve ਹੋ ਗਈ ਹੈ। ਮੈਨੂੰ ਬੜਾ ਅੱਛਾ ਲੱਗਿਆ ਜੀ। ਮੈਂ ਉਹਨਾਂ ਦਾ ਬੜਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਮੇਰੀ ਪ੍ਰੋਬਲਮ Solve ਕਰਵਾਈ। ਮੈਂ ਇੱਕ ਵਾਰੀ ਫੇਰ ਤੋਂ ਸਰ ਦਾ ਧੰਨਵਾਦ ਕਰਦਾ, ਫਿਰ ਉਹਨਾਂ ਨੂੰ ਸ਼ੁਭਕਾਮਨਾਵਾਂ ਦਿੰਦਾ। ਧੰਨਵਾਦ।